Punjab ਦੀ ਨੌਜਵਾਨ ਪੀੜ੍ਹੀ ਆਪਣੇ ਚੰਗੇ ਭਵਿੱਖ ਦੇ ਲਈ ਲਗਾਤਾਰ ਵਿਦੇਸ਼ਾਂ ਦਾ ਰੁਖ ਹੈ ਕਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਹਰ ਰੋਜ਼ ਵੱਡੀ ਗਿਣਤੀ ਵਿੱਚ ਲੋ ਨੌਜਵਾਨ ਨੇ ਜਿਹੜੇ ਉਹ ਵਿਦੇਸ਼ਾਂ ਦਾ ਰੁਖ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਉੱਥੇ ਹੀ ਕੁਝ ਇਮੀਗ੍ਰੇਸ਼ਨ ਵਾਲਿਆਂ ਦੇ ਵੱਲੋਂ ਭੋਲੇ ਭਾਲੇ ਨੌਜਵਾਨਾਂ ਦੇ ਨਾਲ ਜਿਹੜੀ ਠੱਗੀ ਉਹ ਕੀਤੀ ਜਾਂਦੀ, ਉਹਨਾਂ ਦੇ ਪੈਸੇ ਜਿਹੜੇ ਠੱਗ ਲਏ ਜਾਂਦੇ ਆ, ਤਾਂ ਉਹਨਾਂ ਦੇ ਖਿਲਾਫ ਕਈ ਵਾਰ ਦਰਖਾਸਤਾਂ ਵੀ ਦਿੱਤੀਆਂ ਜਾਂਦੀਆਂ ਨੇ, ਕਈ ਵਾਰ ਕਾਰਵਾਈ ਵੀ ਹੁੰਦੀ ਹੈ, ਤਾਂ ਕਈ ਵਾਰ ਲੋਕ ਥਾਣਿਆਂ ਤੇ ਗੇੜੇ ਵੀ ਮਾਰਦੇ ਰਹਿੰਦੇ ਨੇ। ਪਰ ਇਸ ਵਾਰ ACP Jatin Bansal ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਗਲੋਬਲ ਵੇ ਇਮੀਗ੍ਰੇਸ਼ਨ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਕਰਕੇ ਕੁਝ ਪੈਸਿਆਂ ਦੀ ਰਿਕਵਰੀ ਵੀ ਕੀਤੀ ਗਈ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ACP Jatin Bansal ਜੀ ਮੌਜੂਦ ਨੇ। ਸਰ, ਕੀ ਕਾਰਵਾਈ ਹੋਈ ਹੈ ਤੇ ਕਿੰਨੀ ਰਿਕਵਰੀ ਹੁਣ ਤੱਕ ਕੀਤੀ ਗਈ ਹੈ?
ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਆਈਪੀਐਸ, ਮਾਨਯੋਗ ਡੀਸੀਪੀ ਸਾਹਿਬ ਸ਼੍ਰੀ ਜਸਕਿਰਨਜੀਤ ਸਿੰਘ ਤੇਜਾ ਜੀ, ਮਾਨਯੋਗ ਏਡੀਸੀਪੀ ਥ੍ਰੀ ਸਾਹਿਬ ਸ਼ੁਭਮ ਅਗਰਵਾਲ ਜੀ ਔਰ ਜੋ ਇੱਕ ਬਸ ਸਾਡੀ ਸਾਰੀ ਟੀਮ ਹੈ, ਅਸੀਂ ਲਗਾਤਾਰ ਨਿਰੰਤਰ ਐਫਰਟ ਕਰ ਰਹੇ ਹਾਂ ਕਿ ਜੋ ਇਮੀਗ੍ਰੇਸ਼ਨ fraud ਹੈ ਜਾਂ ਇੱਦਾਂ ਦਾ ਇਮੀਗ੍ਰੇਸ਼ਨ ਦੇ ਨਾਂ 'ਤੇ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਕੀਤੀਆਂ ਜਾਂਦੀਆਂ, ਤਾਂ ਇਸ ਪ੍ਰੈਕਟਿਸ ਨੂੰ ਕਰਬ ਕੀਤਾ ਜਾ ਸਕੇ ਔਰ ਇਸ ਵਿੱਚ ਐਥੀਕਲ ਪ੍ਰੈਕਟਿਸਿਸ ਜਿਹੜੀਆਂ ਕਿ ਉਹਨਾਂ ਨੂੰ ਹੀ ਮਤਲਬ ਕੰਟ ਐਥੀਕਲੀ ਸਾਰਿਆਂ ਨੂੰ ਜਿਹੜਾ ਹੈ ਕਿ ਇਹ ਪ੍ਰੋਸੈਸ ਚੱਲੇ। ਤਾਂ ਉਸੇ ਤਹਿਤ ਹੀ ਸਾਨੂੰ ਮਲਟੀਪਲ ਕੰਪਲੇਂਟਸ ਮਸੂਲ ਹੋਈਆਂ ਜੀ ਗਲੋਬਲ ਵੇ ਇਮੀਗ੍ਰੇਸ਼ਨ ਦੇ ਖਿਲਾਫ, ਤਾਂ ਇਹਨਾਂ ਤੇ ਛੇ ਪਰਚੇ ਦਰਜ ਕੀਤੇ ਗਏ ਨੇ, ਛੇ ਵੱਖਰੀਆਂ ਵੱਖਰੀਆਂ ਕੰਪਲੇਂਟਾਂ ਤੇ।
ਸਰ, ਰਿਕਵਰੀ ਕਿੰਨੀ ਕੁ ਕੀਤੀ ਗਈ ਹੈ?
ਹੁਣ ਤੱਕ ਜੀ ਇਹਨਾਂ ਕੋਲੋਂ ਸਾਨੂੰ ਕੈਸ਼ ਰਿਕਵਰੀ ਹੋਈ ਹੈ ਇੱਕ ਕਰੋੜ ਸੱਤ ਲੱਖ ਛਿਆਸੀ ਹਜ਼ਾਰ ਸੱਤ ਸੌ ਰੁਪਏ ਦੀ, ਜੋ ਕਿ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਔਰ ਕੁਝ ਡਾਕੂਮੈਂਟਸ ਬਰਾਮਦ ਹੋਏ ਆ ਜਿਨ੍ਹਾਂ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਿਨ੍ਹਾਂ ਨੂੰ ਅਸੀਂ Watch ਰਹੇ ਹਾਂ and we'll we are investigating it further.
Passport ਜਾਂ ਵੀਜ਼ੇ ਵਗੈਰਾ ਵੀ ਸਰ ਰਿਕਵਰ ਕੀਤੇ ਗਏ?
ਫਿਲਹਾਲ ਇਨਵੈਸਟੀਗੇਸ਼ਨ ਆਨਗੋਇੰਗ ਹੈ ਜੀ, ਵੀ ਆਰ ਸਰਚ ਵਾਰੰਟ ਲੈ ਕੇ ਇਹਨਾਂ ਦੀ ਸਾਰੀ ਪ੍ਰਾਪਰਟੀ ਸਰਚ ਕੀਤੀਆਂ ਜਾ ਰਹੀਆਂ ਐਂਡ ਜਿਵੇਂ ਕੋਈ ਰਿਕਵਰੀ ਹੋਊਗੀ we'll share the update.
Sir, ਲੋਕਾਂ ਨਾਲ ਠੱਗੀ ਇਹਨਾਂ ਦੇ ਵੱਲੋਂ ਕਿਸ ਤਰੀਕੇ ਨਾਲ, ਕਿਹੜਾ ਢੰਗ ਅਪਣਾਇਆ ਜਾਂਦਾ ਠੱਗੀ ਕਰਨ ਦਾ?
ਮਲਟੀਪਲ, ਮਤਲਬ ਕੋਈ ਇੱਕ ਮੈਥਡ ਨਹੀਂ ਹੈ, ਵੱਖਰੇ ਵੱਖਰੇ ਲੋਕਾਂ ਨਾਲ ਵੱਖਰੇ ਵੱਖਰੇ ਤਰੀਕੇ ਨਾਲ, ਜਿਵੇਂ ਇਹ ਜੋ ਸਾਨੂੰ ਮੋਡਸ ਆਪਰੈਂਡੀ ਦੇਖਣ ਨੂੰ ਮਿਲਿਆ। ਜੋ ਇੱਕ ਪਾਰਟਿਕੂਲਰ ਮੈਂ ਤੁਹਾਨੂੰ ਦੱਸਾਂ, ਜਿਵੇਂ ਕਿਸੇ ਨੂੰ ਕਿਹਾ ਇਹਨਾਂ ਨੇ ਵੀ ਫੀਸ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਾਂ, ਉਹਨਾਂ ਤੋਂ ਸਿਰਫ ਨੋਮੀਨਲ ਜਾਂ ਅਮਾਊਂਟ ਲੈ ਲਿਆ ਪਹਿਲਾਂ, ਪਰ ਬਾਅਦ 'ਚ ਉਹਨਾਂ ਨੂੰ ਕਹਿਣਾ ਥੋੜ੍ਹੀ ਦੇਰ ਬਾਅਦ ਵੀ ਯੂਨੀਵਰਸਿਟੀ ਨੇ ਫੀਸ ਮੰਗ ਲਈ, ਉਹਨਾਂ ਨੂੰ ਇਸ ਨਾਂ 'ਤੇ ਉਹਨਾਂ ਤੋਂ ਹੋਰ ਪੈਸੇ ਲੈ ਲਏ ਔਰ ਬਾਅਦ 'ਚ ਕਹਿ ਤਾ ਵੀ ਤੁਹਾਡਾ ਡਾਕੂਮੈਂਟ ਗਲਤ ਸੀ, ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ। ਔਰ ਉਹਦੀ ਕੋਈ ਮਤਲਬ ਇਸ ਤਰ੍ਹਾਂ ਉਹਨਾਂ ਦੇ ਪੈਸੇ ਵੀ ਲੈ ਲਏ ਔਰ ਉਹਨਾਂ ਦਾ ਵੀਜ਼ਾ ਵੀ ਨਹੀਂ ਲਗਵਾਇਆ ਜਾਂਦਾ ਸੀ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਤਾਂ ਇਸ ਤਰ੍ਹਾਂ ਦਾ ਮੋਡਸ ਆਪਰੈਂਡੀ ਯੂਜ਼ ਕੀਤਾ ਜਾਂਦਾ ਸੀ ਇਹਨਾਂ ਵੱਲੋਂ।
ਸਰ, ਐਫ ਆਈ ਆਰ ਦਰਜ ਕਰਨ ਤੋਂ ਬਾਅਦ ਕੁਝ ਹੋਰ ਲੋਕ ਵੀ ਸਾਹਮਣੇ ਆਏ ਜਿਨ੍ਹਾਂ ਦੇ ਵਿੱਚੋਂ ਜੋ ਲੋਕ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ ਇਹਨਾਂ ਦੇ ਥਰੂ?
ਜੋ ਪਹਿਲਾਂ ਇੱਕ ਐਫ ਆਈ ਆਰ ਦਰਜ ਹੋਈ, ਉਸ ਤੋਂ ਬਾਅਦ ਪੰਜ ਜਿਵੇਂ ਮਲਟੀਪਲ ਐਫ ਆਈ ਆਰ ਹੋਏ, ਤਾਂ ਹੋਰ ਵੀ ਕੰਪਲੇਂਟਸ ਹਾਲੇ ਸਾਹਮਣੇ, ਸਾਨੂੰ ਉਮੀਦ ਹੈ ਵੀ ਲੋਕ ਜਿਨ੍ਹਾਂ ਨਾਲ ਹੋਰ ਹੋਈ ਹੈ ਠੱਗੀ ਉਹ ਵੀ ਸਾਹਮਣੇ ਆਉਣਗੇ। ਤਾਂ ਜਿਹੜਾ ਜਿਹੜਾ ਸਾਨੂੰ ਪਤਾ ਲੱਗ ਰਿਹਾ ਵੀ ਜਿਨ੍ਹਾਂ ਨੇ ਕੋਈ ਜਿਨ੍ਹਾਂ ਨਾਲ ਠੱਗੀ ਹੋਈ ਹੈ, ਅਸੀਂ ਐਜ਼ ਪਰ ਲਾਅ ਜੋ ਐਕਸ਼ਨ ਬਣਦਾ ਜ਼ਰੂਰ ਕਰ ਰਹੇ ਹਾਂ ਜੀ।
ਇਹਨਾਂ ਤੋਂ ਸਰ ਕਿਸੇ ਹੋਰ ਥਾਣੇ ਦੇ ਵਿੱਚ ਵੀ ਕੋਈ ਮਾਮਲੇ ਦਰਜ ਨੇ?
ਜੋ ਲੇਡੀ ਹੈ ਵੀਨੂ ਮਲਹੋਤਰਾ, ਇਹਦੇ ਖਿਲਾਫ ਦੋ ਹਜ਼ਾਰ ਅਠਾਰਾਂ ਵਿੱਚ ਤਿੰਨ ਮਾਮਲੇ ਦਰਜ ਨੇ।
ਡਿਵੀਜ਼ਨ ਨੰਬਰ ਅੱਠ ਥਾਣੇ ਵਿੱਚ, ਲੁਧਿਆਣੇ ਵਿੱਚ ਹੀ, ਐਂਡ ਇਹ ਆਲਰੇਡੀ ਹੈਗੇ ਪੈਂਡਿੰਗ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪਤਾ ਲੱਗ ਪਾਇਆ ਕਿ ਇਹ ਇਹਨਾਂ ਦਾ ਕੋਈ ਗਰੁੱਪ ਹੈ ਜਾਂ ਫਿਰ ਇਕੱਲੇ ਕੰਮ ਕਰਦੇ ਸੀ ਜਾਂ ਫਿਰ ਇਹਨਾਂ ਦੇ ਪਿੱਛੇ ਕੋਈ ਹੋਰ ਵੀ ਲੋਕ ਨੇ ਜੋ ਇਕੱਠੇ ਹੋ ਕੇ ਸਾਰੇ ਇਸ ਕੰਮ ਨੂੰ ਅੰਜਾਮ ਦਿੰਦੇ ਸੀ ਕਿ ਠੱਗੀ ਦੇ?
ਜਿਵੇਂ ਕਿ ਮੈਂ ਦੱਸਿਆ ਸੀ, ਪਹਿਲਾਂ ਅਮਿਤ ਮਲਹੋਤਰਾ ਨੂੰ ਅਰੈਸਟ ਕੀਤਾ ਸੀ, ਤਾਂ ਉਹਦੀ ਪੁੱਛਤਾਛ ਤੋਂ ਹੀ ਸਾਨੂੰ ਵੀਨੂ ਮਲਹੋਤਰਾ ਦਾ ਵੀ ਕਲੀਅਰ ਹੋਇਆ ਵੀ ਇਹ ਰਲ ਮਿਲ ਕੇ ਚਲਾਉਂਦੇ ਸੀਗੇ। ਤਾਂ ਇਹ ਫਿਲਹਾਲ ਇਹ ਹ- ਜੋ ਹੈ ਬ੍ਰਦਰ ਸਿਸਟਰ ਦਾ ਜਿਹੜਾ ਬ੍ਰਦਰ ਸਿਸਟਰ ਨੇ ਦੋਵੇਂ, ਇਹਨਾਂ ਦਾ ਰੋਲ ਸਾਹਮਣੇ ਆਇਆ। ਬਾਕੀ ਜਿਵੇਂ ਮੈਂ ਕਿਹਾ, ਡਾਕੂਮੈਂਟਸ ਅਸੀਂ ਜੋ ਕਬਜ਼ੇ 'ਚ ਲਏ ਆ, ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਕਿਸੇ ਹੋਰ ਦਾ ਰੋਲ ਸਾਹਮਣੇ ਆਉਂਦਾ ਤਾਂ ਉਹ 'ਤੇ ਵੀ ਐਜ਼ ਪਰ ਲਾਅ ਜ਼ਰੂਰ ਐਕਸ਼ਨ ਕਰਾਂਗੇ। Thank you.
ਸੋ ਬਿਲਕੁਲ ਇਹ ਸੀ ACP Jatin Bansal ਜੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਤਾਂ ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਕਿ ਇਮੀਗ੍ਰੇਸ਼ਨ ਦੇ ਖਿਲਾਫ ਮਾਮ ਦਰਖਾਸਤਾਂ ਤਾਂ ਜਿਹੜੀਆਂ ਦਿੱਤੀ ਜਾਂਦੀਆਂ ਨੇ, ਪਰ ਕਾਰਵਾਈ ਹੁੰਦੀ ਹੋਈ ਨਹੀਂ ਨਜ਼ਰ ਆ ਰਹੀ। ਪਰ ਇਸ ਵਾਰ ਵੱਡੀ ਕਾਰਵਾਈ ਜਿਹੜੀ ਕਿ punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਇੱਕ ਕਰੋੜ ਤੋਂ ਵੱਧ ਦੀ ਜਿਹੜੀ ਕਿ ਨਕਦੀ ਹੈ ਉਹ ਬਰਾਮਦ ਕੀਤੀ ਹੈ ਔਰ ਨਾਲ ਦੀ ਨਾਲ ਦੋ ਬੰਦੇ ਜਿਹੜੀ ਗ੍ਰਿਫਤਾਰੀ ਹੈ ਉਹ ਵੀ ਕੀਤੀ ਗਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।